ਸਤਿ ਸ਼੍ਰੀ ਅਕਾਲ ਦੋਸਤੋ। ਕੋਈ ਬਜ਼ੁਰਗ ਔਰਤ ਸਟਰੀਟ ਲਾਈਟ ਨੀਚੇ ਕੁਝ ਲੱਭ ਰਹੀ ਸੀ। ਇੱਕ ਨੌਜਵਾਨ ਬਹੁਤ ਦੇਰ ਤੋਂ ਇਸ ਔਰਤ ਵੱਲ ਦੇਖ ਰਿਹਾ ਸੀ। ਆਖਰ ਥੋੜੀ ਦੇਰ ਬਾਅਦ ਨੌਜਵਾਨ ਆ ਕੇ ਪੁੱਛਣ ਲੱਗਾ, "ਮਾਈ, ਕੀ ਹੋ ਗਿਆ? ਕੀ ਗਵਾਚ ਗਿਆ ਤੇਰਾ?" ਇਹ ਬੁੜੀ ਔਰਤ ਆਖਣ ਲੱਗੀ, "ਪੁੱਤ, ਮੇਰੀ ਕੱਪੜੇ ਸੀਨ ਵਾਲੀ ਸੂਈ ਗੁੰਮ ਗਈ ਹੈ।" ਲੜਕਾ ਵੀ ਲੱਭਣ ਲੱਗ ਗਿਆ। ਕਾਫੀ ਸਮਾਂ ਲੱਭਣ ਬਾਅਦ ਨੌਜਵਾਨ ਪੁੱਛਣ ਲੱਗਾ, "ਮਾਈ, ਕੋਈ ਅੰਦਾਜ਼ਾ ਹੈ ਡਿੱਗੀ ਕਿੱਥੇ ਕੁ ਹੈ? ਥੋੜਾ ਜਲਦੀ ਲੱਭ ਜਾਵੇਗੀ।" ਮਾਤਾ ਆਖਣ ਲੱਗੀ, "ਅੰਦਾਜ਼ਾ ਨਹੀਂ, ਮੈਨੂੰ ਪੂਰਾ ਪਤਾ ਹੈ ਪੁੱਤ ਵੀ ਕਿੱਥੇ ਡਿੱਗੀ ਹੈ। ਉਹ ਮੇਰੇ ਘਰੇ ਡਿੱਗੀ ਸੀ।" ਦੋਸਤੋ, ਅਸੀਂ ਵੀ ਐਦਾਂ ਹੀ ਪਰਮਾਤਮਾ ਨੂੰ ਉੱਥੇ ਲੱਭ ਰਹੇ ਹਾਂ ਜਿੱਥੇ ਉਹ ਹੈ ਹੀ ਨਹੀਂ। ਲੋੜ ਹੈ ਉਸ ਨੂੰ ਆਪਣੇ ਅੰਦਰ ਲੱਭਣ ਦੀ। ਧੰਨਵਾਦ।